ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪਿਛਲੇ ਐਤਵਾਰ 31 ਨੰਬਰ ਸ਼ਲੋਕ ਤੱਕ ਜਿਹੜੀ ਵਿਚਾਰ ਸੰਪੂਰਨ ਹੋਈ ਸੀ, ਉਸ ਸ਼ਲੋਕ ਦੇ ਅੱਖਰੀ ਅਰਥ ਆਪ ਨਾਲ ਸਾਂਝੇ ਕਰਕੇ ਤੇ ਅਗਲੇ ਸ਼ਲੋਕਾਂ ਦੀ ਵਿਚਾਰ ਜਿਹੜੀ ਹੈ ਉਹ ਪ੍ਰਾਰੰਭ ਕਰਨਾ ਚਾਹੁੰਦਾ। 31 ਨੰਬਰ ਸ਼ਲੋਕ 'ਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਖਿਆ, ਕਹਿਣ ਲੱਗੇ, ਇਹ ਮਨੁੱਖ ਵਿਚਾਰਾ ਮਾਇਆ ਦੇ ਮੋਹ ਵਿੱਚ ਫਸ ਕੇ ਇਹ ਆਤਮਿਕ ਤੌਰ ਤੇ ਇੰਨਾ ਅੰਧਾ ਹੋ ਗਿਆ ਕਿ ਇਹ ਪਰਮਾਤਮਾ ਨੂੰ ਭੁੱਲ ਕੇ ਬਹਿ ਗਿਆ। ਪ੍ਰਾਨੀ ਰਾਮ ਨ ਚੇਤੇ ਮਦ ਮਾਇਆ ਕੇ ਅੰਧ। ਕਹਿਣ ਲੱਗੇ, ਇਹ ਪ੍ਰਾਨੀ, ਇਹ ਮਨੁੱਖ ਸੰਸਾਰ ਤੇ ਆ ਕੇ ਮਾਇਆ ਦੇ ਮੋਹ ਵਿੱਚ ਪੈ ਕੇ ਇੰਨਾ ਆਤਮਿਕ ਜੀਵਨ ਤੋਂ ਸੱਖਣਾ ਹੋ ਗਿਆ, ਆਤਮਿਕ ਜੀਵਨ ਪੱਖੋਂ ਇਹ ਅੰਨ੍ਹਾ ਹੋ ਗਿਆ ਕਿ ਪਰਮਾਤਮਾ ਨੂੰ ਭੁੱਲ ਕੇ ਬਹਿ ਗਿਆ। ਮਹਾਰਾਜ ਕਹਿੰਦੇ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹਿ ਜਮ ਫੰਦ। ਪਰ ਮਹਾਰਾਜ ਕਹਿਣ ਲੱਗੇ, ਭਲਿਆ, ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ, ਉਹਦੇ ਭਜਨ ਤੋਂ ਬਿਨਾਂ ਇੱਕ ਗੱਲ ਯਾਦ ਰੱਖੀਂ, ਤੈਨੂੰ ਸਦਾ ਜਿਹੜੀਆਂ ਜਮਾਂ ਦੀਆਂ ਫਾਹੀਆਂ ਜਿਹੜੀਆਂ ਉਹ ਪਈਆਂ ਰਹਿਣਗੀਆਂ। ਤੇਰੀਆਂ ਜੀਵਨ 'ਚ ਇਹ ਜਮਾਂ ਦੀਆਂ ਫਾਹੀਆਂ ਨਹੀਂ ਕੱਟੀਆਂ ਜਾ ਸਕਦੀਆਂ। ਮੈਂ ਸ਼ਾਇਦ ਪਿਛਲੇ ਐਤਵਾਰ ਜ਼ਿਕਰ ਕੀਤਾ ਸੀ, ਮਰ ਕੇ ਜਮਾਂ ਦੀਆਂ ਫਾਹੀਆਂ ਤੇ ਪੈਣੀਆਂ ਪੈਣੀਆਂ ਨੇ। ਇੱਥੇ ਜਿੰਦੇ ਜੀ ਮਨੁੱਖ ਨੂੰ ਜਮਾਂ ਦੀਆਂ ਫਾਹੀਆਂ ਪਈਆਂ ਨੇ। ਕਿਸੇ ਨੂੰ ਕਾਮ ਨੇ ਘੇਰਿਆ, ਕਿਸੇ ਨੂੰ ਕ੍ਰੋਧ ਨੇ ਘੇਰਿਆ, ਕਿਸੇ ਨੂੰ ਲੋਭ ਮੋਹ ਹੰਕਾਰ ਨੇ ਘੇਰਿਆ, ਕਿਸੇ ਨੂੰ ਚੁਗਲੀ ਨਿੰਦਿਆ ਨੇ ਘੇਰਿਆ, ਕਿਸੇ ਨੂੰ ਈਰਖਾ ਨੇ ਘੇਰਿਆ। ਜਮਾਂ ਦੀਆਂ ਫਾਹੀਆਂ ਨੇ, ਹੋਰ ਕੀ ਹੈ ਸਾਧ? ਸਤਿਗੁਰਾਂ ਦੇ ਇੱਕ ਪਾਵਨ ਵਚਨ ਆਂਦਾ ਨਾ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਵੀ ਔਗਣ ਨੇ, ਇਹ ਗਲੇ ਨੂੰ ਜੰਜੀਰਾਂ ਪਈਆਂ ਹੋਈਆਂ ਨੇ ਸਾਧ ਸੰਗਤ। ਤੇ ਮਹਾਰਾਜ ਕਹਿੰਦੇ, ਜੰਜੀਰਾਂ ਤਾਂ ਹੀ ਕੱਟੀਆਂ ਜਾਣੀਆਂ ਨੇ ਜੇ ਜੀਵਨ ਵਿੱਚ ਉਸ ਪ੍ਰਭੂ ਪਰਮਾਤਮਾ ਨਾਲ ਸਾਡੀ ਸਾਂਝ ਬਣ ਜਾਏ। ਅੱਗੇ ਅੱਜ 32 ਨੰਬਰ ਸ਼ਲੋਕ ਤੋਂ ਆਪਾਂ ਵਿਚਾਰ ਪ੍ਰਾਰੰਭ ਕਰਨੀ। 32 ਨੰਬਰ ਸ਼ਲੋਕ ਦੇ ਅੰਦਰ ਸਾਧ ਸੰਗਤ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦੋ ਗੱਲਾਂ ਆਖੀਆਂ ਨੇ। ਸਾਹਮਣੇ ਸਕਰੀਨ ਤੇ ਸ਼ਲੋਕ ਆ ਰਿਹਾ, ਧਿਆਨ ਉਧਰ ਵੀ ਰੱਖਿਓ ਤਾਂ ਕਿ ਗੱਲ ਸਮਝ ਆ ਜਾਏ। ਪਹਿਲੀ ਗੱਲ ਆਖੀ ਕਿ ਜਿਸ ਸੰਸਾਰ ਦੇ ਪਿੱਛੇ ਲੱਗ ਕੇ ਭਲਿਆ ਤੂੰ ਉਸ ਪ੍ਰਭੂ ਪਰਮਾਤਮਾ ਨੂੰ ਭੁੱਲ ਗਿਆ, ਤੈਨੂੰ ਪਤਾ ਹੈ ਇਹ ਸੰਸਾਰ ਸਾਰੇ ਦਾ ਸਾਰਾ ਕੇਵਲ ਤਾਂ ਕੇਵਲ ਸੁੱਖਾਂ ਦਾ ਭਾਈਵਾਲ। ਇਹਨਾਂ ਵਿੱਚੋਂ ਕਿਸੇ ਨੇ ਤੇਰੇ ਦੁੱਖ ਦੇ ਸਮੇਂ ਨਾਲ ਖੜੇ ਨਹੀਂ ਹੋਣਾ। ਇਹ ਸਾਰਾ ਸੰਸਾਰ ਸੁੱਖਾਂ ਦਾ ਭਾਈਵਾਲ ਈ। ਤੇ ਇੱਕ ਗੱਲ ਤੈਨੂੰ ਮੈਂ ਕਹਿਣਾ ਚਾਹਨਾ, ਉਸ ਪ੍ਰਭੂ ਪਰਮਾਤਮਾ ਨੂੰ ਚੇਤੇ ਕਰ ਲੈ। ਦੂਜੀ ਪੰਕਤੀ 'ਚ ਉਸ ਪ੍ਰਭੂ ਪਰਮਾਤਮਾ ਨਾਲ ਸਾਂਝ ਪਾ ਲੈ, ਜਿਹੜਾ ਪਰਮਾਤਮਾ ਦੁੱਖ ਵਿੱਚ ਵੀ ਤੇ ਸੁੱਖ ਵਿੱਚ ਵੀ ਤੇਰੇ ਨਾਲ ਖੜਾ ਹੋਣ ਵਾਲਾ। ਪਹਿਲੀ ਗੱਲ, ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਇ। ਭਲਿਆ, ਜਿਸ ਸੰਸਾਰ ਵਿੱਚ ਤੂੰ ਫਸ ਕੇ, ਜਿਸ ਸੰਸਾਰ ਦੇ ਮੋਹ ਵਿੱਚ ਪੈ ਕੇ ਤੂੰ ਪਰਮਾਤਮਾ ਨੂੰ ਭੁੱਲ ਗਿਆ, ਇਹ ਸਾਰੇ ਦਾ ਸਾਰਾ ਸੰਸਾਰ ਸੁੱਖਾਂ ਦਾ ਭਾਈਵਾਲ ਈ। ਇਹਨਾਂ ਵਿੱਚੋਂ ਕੋਈ ਵੀ ਤੇਰੇ ਦੁੱਖ ਦੇ ਸਮੇਂ ਨਾਲ ਖੜਾ ਹੋਣ ਵਾਲਾ ਨਹੀਂ।
ਸਾਧ ਸੰਗਤ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਇੱਕ ਪਾਵਨ ਬਚਨ ਤੋਂ ਵਿਚਾਰ ਆਰੰਭ ਕਰਾਂ। ਮਹਾਰਾਜ ਕਹਿੰਦੇ, ਸੰਸਾਰ ਦੇ ਲੋਕ, ਸੰਸਾਰ ਦੀ ਮਿੱਤਰਤਾ, ਸੰਸਾਰ ਦਾ ਪਿਆਰ ਕਿਹੋ ਜਿਹਾ? ਮਹਾਰਾਜ ਕਹਿੰਦੇ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਕਹਿਣ ਲੱਗੇ, ਸੰਸਾਰ ਦੇ ਲੋਕ ਜਿਹੜੇ ਨਾ, ਮਨ ਦੇ ਪਿੱਛੇ ਤੁਰਨ ਵਾਲੇ ਲੋਕ ਜਿਹੜੇ ਨਾ, ਇਹ ਕੇਵਲ ਤਾਂ ਕੇਵਲ ਮਾਇਆ ਦਾ ਸੰਬੰਧ ਹੈ, ਹੋਰ ਕੁਝ ਨਹੀਂ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਿਤੇ ਨਾ ਪਾਇਨ ਬੰਧ। ਕਹਿੰਦੇ ਵੇਖਦਿਆਂ ਹੀ ਵੇਖਦਿਆਂ ਇਸ ਦੋਸਤੀ ਨੂੰ, ਇਸ ਪਿਆਰ ਨੂੰ ਟੁੱਟਦਿਆਂ ਕੋਈ ਬਹੁਤਾ ਸਮਾਂ ਨਹੀਂ ਲੱਗਦਾ, ਕਿਉਂਕਿ ਇਸ ਦੋਸਤੀ ਵਿੱਚ, ਇਸ ਮਿੱਤਰਤਾ ਵਿੱਚ, ਇਸ ਪਿਆਰ ਵਿੱਚ ਕਿਤੇ ਨਾ ਕਿਤੇ ਸੁਆਰਥ ਟਿਕਿਆ ਹੁੰਦਾ। ਸੁਖ ਮੈ ਬਹੁ ਸੰਗੀ ਭਏ, ਕਿਉਂਕਿ ਇਹ ਸਾਰੇ ਸੁੱਖਾਂ ਦੇ ਭਾਈਵਾਲ ਨੇ। ਤੇਰੇ ਕੋਲ ਸੁੱਖ ਹੋਣਗੇ, ਸਾਰੇ ਤੈਨੂੰ ਆ ਕੇ ਘੇਰਾ ਪਾ ਲੈਣਗੇ। ਕਿਤੇ ਬਿਪਤਾ ਦਾ ਸਮਾਂ ਆਇਆ, ਤੈਨੂੰ ਭੱਜਦਿਆਂ ਬਹੁਤਾ ਸਮਾਂ ਨਹੀਂ ਲੱਗਣਾ। ਨਾਲ ਇੱਕ ਸ਼ਲੋਕ ਹੋਰ ਲੈ ਲੈਣਾ। ਮਹਾਰਾਜ ਕਹਿੰਦੇ, ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇਸ ਸ਼ਲੋਕ ਦੀ ਵਿਚਾਰ ਗੁਰੂ ਅਰਜਨ ਦੇਵ ਪਾਤਸ਼ਾਹ ਕਰ ਰਹੇ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਿਤੇ ਨਾ ਪਾਇਨ ਬੰਧ। ਜਿਚਰ ਪਹਿਨਣ ਖਾਵਣੇ ਤਿਚਰ ਰਖਣ ਗੰਢ। ਕਹਿਣ ਲੱਗੇ, ਜਦੋਂ ਤੱਕ ਤੇ ਇਹਨਾਂ ਨੂੰ ਪਹਿਨਣ ਖਾਣ ਨੂੰ ਕੁਝ ਮਿਲਦਾ ਗਿਆ ਨਾ, ਉਦੋਂ ਤੱਕ ਇਹਨਾਂ ਨੇ ਤੇਰੇ ਨਾਲ ਧੁੱਪ ਗੰਢ ਰੱਖਣੀ। ਇਹ ਸੱਚਮੁੱਚ ਸੰਸਾਰ ਤੇ ਜਦੋਂ ਕਹਿੰਦੇ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਤਕਰੀਬਨ ਤਕਰੀਬਨ ਇਹ ਗੱਲਾਂ ਸਮਾਜ 'ਚ ਜਿਹੜੀਆਂ ਨੇ ਸਾਹਮਣੇ ਆਂਦੀਆਂ ਰਹਿੰਦੀਆਂ। ਜਦੋਂ ਤੱਕ ਮਨੁੱਖ ਨੂੰ ਖਾਣ ਪੀਣ ਨੂੰ ਕੁਝ ਮਿਲਦਾ ਰਹਿੰਦਾ ਹੈ, ਕੋਈ ਸੁੱਖ ਸੁਵਿਧਾ ਕਿਸੇ ਤੋਂ ਪ੍ਰਾਪਤ ਹੁੰਦੀ ਰਹਿੰਦੀ ਹੈ, ਉਦੋਂ ਤੱਕ ਤੇ ਧੁੱਪ ਗੰਢ ਰੱਖਦਾ ਹੈ। ਧਿਆਨ ਨਾਲ ਸੁਣਿਓ ਬਚਨ। ਜਿਚਰ ਪਹਿਨਣ ਖਾਵਣੇ ਤਿਚਰ ਰਖਣ ਗੰਢ। ਉਦੋਂ ਤੱਕ ਤੇ ਗੰਢ ਬਣਾ ਕੇ ਰੱਖਦੇ ਨੇ, ਉਦੋਂ ਤੱਕ ਤੇ ਮੇਲ ਮਿਲਾਪ ਰੱਖਦੇ ਨੇ, ਪਰ ਜਿਤ ਦਿਨ ਕਿਛੁ ਨਾ ਹੋਵੇ ਤਿਤ ਦਿਨ ਬੋਲਣ ਗੰਦ। ਕਹਿੰਦੇ ਜਿਸ ਦਿਨ ਤੁਹਾਡੇ ਕੋਲੋਂ ਇਹਨਾਂ ਨੂੰ ਕੋਈ ਸਵਾਰਥ ਨਾ ਹੋਇਆ, ਇਹਨਾਂ ਜ਼ੁਬਾਨ ਤੋਂ ਗੰਦ ਬੋਲਦਿਆਂ ਕੋਈ ਬਹੁਤਾ ਸਮਾਂ ਨਹੀਂ ਲਾਣਾ। ਤੁਸੀਂ ਦੇਖਿਓ ਸਾਧ ਸੰਗਤ, ਕੁਝ ਕਹਾਵਤਾਂ, ਕੁਝ ਮੁਹਾਵਰੇ ਬਣ ਗਏ। ਕਹਿਣ ਲੱਗੇ, ਉਹ ਤਾਂ ਚੰਗੇ ਭਲੇ ਇੱਕ ਥਾਲੀ 'ਚ ਖਾਂਦੇ ਸੀ, ਅੱਜ ਉਹਨਾਂ ਨੂੰ ਕੀ ਹੋ ਗਿਆ? ਇਕੱਠੇ ਬੈਠ ਕੇ ਗੱਪਾਂ ਮਾਰਨ ਵਾਲੇ, ਇੱਕ ਦੂਜੇ ਨਾਲ ਰੱਜ ਕੇ ਪਿਆਰ ਕਰਨ ਵਾਲੇ, ਇੱਕ ਥਾਲੀ 'ਚ ਖਾਣ ਵਾਲੇ, ਜਦੋਂ ਸੱਚਮੁੱਚ ਮਾੜੀ ਜਿਹੀ ਵਿਗੜਦੀ ਹੈ ਤੇ ਇੱਕ ਦੂਜੇ ਨੂੰ ਗੰਦ ਬੋਲਣ ਤੋਂ ਬਹੁਤਾ ਸਮਾਂ ਨਹੀਂ ਲਾਂਦੇ, ਕਿਉਂਕਿ ਕਿਤੇ ਨਾ ਕਿਤੇ ਵਿੱਚ ਸਵਾਰਥ ਟਿਕਿਆ ਹੁੰਦਾ। ਪਰ ਕਹਿੰਦੇ ਜਿਸ ਸੰਸਾਰ ਦੇ ਵਿੱਚ ਫਸ ਕੇ ਤੂੰ ਪਰਮਾਤਮਾ ਨੂੰ ਭੁੱਲ ਗਿਆ, ਇਸ ਸੰਸਾਰ ਦੀ ਤਸਵੀਰ ਮੈਂ ਤੇਰੇ ਸਾਹਮਣੇ ਰੱਖਣਾ ਚਾਹੁੰਦਾ। ਇਹ ਸਾਰੇ ਸੁੱਖਾਂ ਦੇ ਭਾਈਵਾਲ ਨੇ, ਦੁੱਖ ਵਿੱਚ ਕੋਈ ਵੀ ਤੇਰੇ ਨਾਲ ਖੜਾ ਹੋਣ ਵਾਲਾ ਨਹੀਂ, ਇਹ ਗੱਲ ਚੇਤੇ ਰੱਖੀਂ ਤੂੰ। ਸਾਧ ਸੰਗਤ, ਉਂਝ ਵੀ ਸਿੰਪਲ ਜਿਹੀਆਂ ਉਦਾਹਰਨਾਂ ਤੁਸੀਂ ਦੇਖਿਓ, ਕਿਤੇ ਚਾਨਣ ਹੋਵੇ ਨਾ, ਚਾਨਣ ਸਾਧ ਸੰਗਤ, ਰੋਸ਼ਨੀ ਹੋਵੇ, ਤੇ ਬਾਕੀ ਤੇ ਚਲੋ ਸਾਰੇ ਨਾਲ ਰਹਿੰਦੇ ਨੇ, ਆਪਣੀ ਪਰਛਾਈ ਤੱਕ ਵੀ ਨਾਲ ਹੁੰਦੀ ਹੈ। ਸਾਧ ਸੰਗਤ, ਜੀਵਨ 'ਚ ਚਾਨਣਾ ਹੋਵੇ ਨਾ, ਬਾਹਰੀ ਤੌਰ ਤੇ ਦੇਖੋ, ਜੇ ਸੂਰਜ ਵੱਲ ਮੂੰਹ ਜਾਂ ਚਾਨਣ ਹੋਵੇ ਤੇ ਪਰਛਾਈ ਨਾਲ ਨਾਲ ਚੱਲਦੀ ਹੈ। ਬਸ ਕਿਤੇ ਇਸ ਚਾਨਣ ਨੂੰ ਗਾਇਬ ਹੋਣ ਦਿਓ, ਹਨੇਰਾ ਆ ਲੈਣ ਦਿਓ, ਬਾਕੀ ਤੇ ਕਿਤੇ ਰਹਿ ਗਿਆ, ਤੁਹਾਡੀ ਆਪਣੀ ਪਰਛਾਈ ਵੀ ਸਾਥ ਛੱਡ ਜਾਂਦੀ ਸਾਧ ਸੰਗਤ।
ਇਹ ਸਾਰੇ ਸੁੱਖਾਂ ਦੇ ਭਾਈਵਾਲ ਨੇ। ਤੁਸੀਂ ਦੇਖੋ, ਜਦੋਂ ਕਿਤੇ ਬਸੰਤ ਰੁੱਤ ਆਂਦੀ ਨਾ, ਤੇ ਕੋਇਲ ਕਿਵੇਂ ਕੂਕਦੀ ਸਾਧ ਸੰਗਤ, ਕਿੰਨੀ ਪਿਆਰੀ ਆਵਾਜ਼ 'ਚ ਬੋਲਦੀ ਹੈ। ਜਦੋਂ ਕਿਤੇ ਫੁੱਲ, ਬਸੰਤ ਦੀ ਰੁੱਤ ਆਂਦੀ, ਦਰਖਤਾਂ ਤੇ ਫੁੱਲ ਪੱਤੇ ਹੁੰਦੇ ਨੇ, ਪਤਝੜ ਦਾ ਸਮਾਂ ਆਉਣ ਦੋ ਸਾਧ ਸੰਗਤ, ਉਹਦੇ ਅੰਦਰੋਂ ਵੀ ਹੁਣ ਕੂਕਣਾ ਜਿਹੜਾ ਉਹ ਨਹੀਂ ਨਿਕਲਦਾ, ਕਿਉਂਕਿ ਸਾਰੇ ਸੁੱਖ ਦੇ ਭਾਈਵਾਲ ਨੇ। ਇੱਥੇ ਦੁੱਖ ਵਿੱਚ ਕੋਈ ਵੀ ਨਾਲ ਖੜਾ ਹੋਣ ਵਾਲਾ ਨਹੀਂ, ਕਿਉਂਕਿ ਸੰਸਾਰ ਦਾ ਪਿਆਰ ਇਹੋ ਜਿਹਾ। ਮਹਾਰਾਜ ਨੇ ਇਹ ਗੱਲ ਸਮਝਾ ਕੇ ਸਾਨੂੰ ਉਸ ਪ੍ਰਭੂ ਪਰਮਾਤਮਾ ਨਾਲ ਜੋੜਨ ਦਾ ਯਤਨ ਕੀਤਾ। ਮੈਂ ਇੱਕੋ ਪੰਕਤੀ ਦੀ ਪਹਿਲਾਂ ਵਿਚਾਰ ਕਰ ਰਿਹਾ ਕਿ ਸੁਖ ਮੈ ਬਹੁ ਸੰਗੀ ਭਏ, ਦੁਖ ਮੈ ਸੰਗ ਨਾ ਕੋਇ। ਇਹ ਸਾਰਾ ਸੰਸਾਰ ਸੁੱਖਾਂ ਦਾ ਭਾਈਵਾਲ ਹੈ, ਇਹਦੇ ਵਿੱਚੋਂ ਦੁੱਖ ਵਿੱਚ ਕੋਈ ਵੀ ਤੇਰੇ ਨਾਲ ਖੜਾ ਹੋਣ ਵਾਲਾ ਨਹੀਂ। ਮੈਂ ਇਤਿਹਾਸ ਵਿੱਚੋਂ ਇੱਕ ਸਿੰਪਲ ਜਿਹੀ ਉਦਾਹਰਨ ਦੇ ਲਾਂ ਤਾਂ ਕਿ ਗੱਲ ਸਮਝ ਆ ਜੇ, ਜਿਹੜੇ ਦਿਹਾੜੇ ਚੱਲਦੇ ਪਏ ਨੇ। ਕਿਸੇ ਨਾਲ ਦੁੱਖ ਦੇ ਸਮੇਂ ਖੜੇ ਹੋਣ ਵਾਸਤੇ ਕੋਈ ਬਹੁਤੇ ਪੈਸੇ ਦੀ ਜ਼ਰੂਰਤ ਨਹੀਂ ਹੈ ਸਾਧ ਸੰਗਤ। ਮਤ ਕੋਈ ਸੋਚੋ ਕਿ ਸਾਡੇ ਕੋਲ ਪੈਸਾ ਹੋਵੇ ਤੇ ਤਾਂ ਹੀ ਆਪਾਂ ਕਿਸੇ ਦੇ ਦੁੱਖ ਦੇ ਸਮੇਂ ਅਗਲੇ ਨਾਲ ਖੜਾ ਹੋ ਸਕਨੇ। ਨਹੀਂ, ਕਈ ਵਾਰੀ ਸ਼ਬਦਾਂ ਦੁਆਰਾ ਅਗਲੇ ਨੂੰ ਦਿੱਤੀ ਹੋਈ ਢਾਸ ਵੀ ਕੰਮ ਆ ਜਾਂਦੀ ਹੈ। ਤੁਹਾਡੇ ਮੂੰਹ ਦੇ ਬੋਲੇ ਹੋਏ ਬੋਲ ਵੀ ਅਗਲੇ ਨੂੰ ਧੀਰਜ ਦੇ ਜਾਂਦੇ ਕਈ ਵਾਰੀ, ਤੁਸੀਂ ਦੇਖਿਓ ਕਿਤੇ। ਹੁਣ ਇਤਿਹਾਸ ਤੁਹਾਡੇ ਸਾਹਮਣੇ, ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਜੋ ਸਰਸਾ ਨਦੀ ਤੇ ਪਰਿਵਾਰ ਵਿਛੜਿਆ ਸਾਧ ਸੰਗਤ, ਸਰਸਾ ਨਦੀ ਪਾਰ ਕੀਤੀ। ਉਸ ਮੌਕੇ ਜੇ ਨੀਅਤ ਸਾਫ਼ ਹੋਵੇ ਤੇ ਕੋਲ ਕੁਝ ਵੀ ਨਾ ਹੋਵੇ ਤੇ ਤਾਂ ਵੀ ਬੰਦਾ ਅਗਲੇ ਦੇ ਦੁੱਖ ਵਿੱਚ ਸ਼ਰੀਕ ਹੋ ਸਕਦਾ। ਜੇ ਨੀਅਤ ਨਾ ਸਾਫ਼ ਹੋਏ ਤੇ ਬੰਦੇ ਕੋਲ ਭਾਵੇਂ ਕਰੋੜਾਂ ਅਰਬਾਂ ਰੁਪਇਆ ਹੋਵੇ ਤੇ ਤਾਂ ਵੀ ਨਾਲ ਖੜਾ ਨਹੀਂ ਹੋ ਸਕਦਾ। ਕੁੰਮੇ ਮਾਸਕੀ ਕੋਲ ਕੀ ਸੀ ਸਾਧ ਸੰਗਤ, ਸੋਚਿਆ ਜਾਏ। ਇਤਿਹਾਸ ਪੜ੍ਹਦੇ ਹੋ ਨਾ ਕਿ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਨੇ ਕੁੰਮੇ ਮਾਸਕੀ ਦੀ ਝੁੱਗੀ 'ਚ ਰਾਤ ਗੁਜ਼ਾਰੀ। ਹੁਣ ਇੱਕ ਗਰੀਬ ਹੀ ਹੋਵੇਗਾ ਨਾ ਜਿਹਦੀ ਝੁੱਗੀ ਸੀ ਸਾਧ ਸੰਗਤ। ਕੋਈ ਮਦਦ ਕਰਨ ਵਾਲਾ ਹੋਵੇ ਤਾਂ ਸਹੀ, ਦੁੱਖ ਦੇ ਸਮੇਂ ਨਾਲ ਖੜਾ ਹੋਣ ਵਾਲਾ ਹੋਵੇ ਤਾਂ ਸਹੀ। ਉਹ ਫਿਰ ਬਹੁਤੇ ਮਹਿਲਾਂ ਦੀ ਜ਼ਰੂਰਤ ਨਹੀਂ ਹੈ, ਉੱਥੇ ਝੁੱਗੀ ਵੀ ਕੰਮ ਆ ਜਾਂਦੀ ਹੈ ਜੇ ਅੰਦਰ ਨੀਅਤ ਸਾਫ਼ ਹੋਵੇ। ਦੂਸਰੇ ਪਾਸੇ ਦੇਖੋ ਕਿਤੇ ਮੋਤੀ ਮਹਿਰਾ ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਦੇ ਦੁੱਧ ਦੀ ਸੇਵਾ ਕਰਨ ਵਾਸਤੇ ਆਪਣਾ ਸਾਰੇ ਦਾ ਸਾਰਾ ਪਰਿਵਾਰ ਵਾਰ ਦਿੱਤਾ ਜੀ। ਕਿੰਨਾ ਗਰੀਬ ਹੋਵੇਗਾ, ਕੋਈ ਬਹੁਤੇ ਅਮੀਰ ਲੋਕ ਥੋੜੇ ਸਨ। ਦੂਜੇ ਪਾਸੇ ਚੰਦ ਮੋਹਰਾਂ ਦੀ ਖਾਤਰ ਗੰਗੂ ਜਿਹੜਾ ਉਹ ਮਾਤਾ ਗੁਜਰ ਕੌਰ ਦੀਆਂ ਮੋਹਰਾਂ ਵੀ ਚੁਰਾ ਲੈਂਦਾ ਹੈ ਤੇ ਸਮੇਂ ਦੀ ਸਰਕਾਰ ਤੋਂ ਇਨਾਮ ਵੀ ਲੈ ਲੈਂਦਾ ਹੈ। ਨੀਅਤ 'ਚ ਖੋਟ ਸੀ ਨਾ ਸਾਧ ਸੰਗਤ। ਨੀਅਤ ਸਾਫ਼ ਹੋਵੇ ਤੇ ਕੋਲ ਕੁਝ ਵੀ ਨਾ ਹੋਵੇ ਤੇ ਬੰਦਾ ਤਾਂ ਵੀ ਅਗਲੇ ਦੇ ਦੁੱਖ ਵਿੱਚ ਸ਼ਰੀਕ ਹੋ ਜਾਂਦਾ ਜੀ। ਜੇ ਨੀਅਤ ਸਾਫ਼ ਨਾ ਹੋਵੇ ਤੇ ਭਾਵੇਂ ਅਰਬਾਂ ਰੁਪਏ ਹੋਣ ਤਾਂ ਵੀ ਬੰਦਾ ਕਿਸੇ ਦੇ ਦੁੱਖ ਵਿੱਚ ਸ਼ਰੀਕ ਨਹੀਂ ਹੋ ਸਕਦਾ ਜੀ। ਗੱਲ ਸਾਰੀ ਨੀਅਤ ਦੀ ਹੈ। ਬਸ ਮੇਰੇ ਕਹਿਣ ਤੋਂ ਭਾਵ ਇਹ ਕਿ ਕਿਸੇ ਦੀ ਮਦਦ ਕਰਨੀ ਹੋਵੇ ਕਿਤੇ ਜ਼ਰੂਰੀ ਕੋਈ ਪੈਸੇ ਨਹੀਂ ਮਾਇਨੇ ਰੱਖਦੇ ਕਿ ਅਸੀਂ ਪੈਸੇ ਨਾਲ ਹੀ ਕਿਸੇ ਦੀ ਮਦਦ ਕਰ ਸਕਦੇ ਹਾਂ। ਕਈ ਵਾਰੀ ਸਾਡੇ ਮੂੰਹ ਤੋਂ ਬੋਲੇ ਹੋਏ ਬੋਲ ਵੀ ਅਗਲੇ ਨੂੰ ਬਹੁਤ ਵੱਡਾ ਧੀਰਜ ਦੇ ਜਾਂਦੇ ਨੇ, ਬਹੁਤ ਵੱਡਾ ਹੌਸਲਾ ਦੇ ਜਾਂਦੇ ਨੇ। ਕਿਸੇ ਦੇ ਮੋਢੇ ਤੇ ਹੱਥ ਰੱਖ ਕੇ ਕਹਿ ਦਈਏ ਨਾ ਕਿ ਸੱਜਣਾ, ਘਾਬਰਨ ਦੀ ਲੋੜ ਨਹੀਂ, ਜੇ ਅੱਜ ਮੰਦੇ ਦਿਨ ਆਏ ਨੇ, ਚੰਗੇ ਦਿਨ ਨਹੀਂ ਰਹੇ, ਮੰਦੇ ਦਿਨ ਆ ਗਏ ਨੇ, ਤੇ ਮੰਦੇ ਦਿਨ ਵੀ ਨਹੀਂ ਰਹਿਣੇ, ਫਿਰ ਚੰਗੇ ਦਿਨ ਆ ਜਾਣੇ।
ਇਹ ਸੱਚਮੁੱਚ ਇਹ ਥਾਪੜਾ ਦਿੱਤਾ ਵੀ ਕਈ ਵਾਰੀ ਕੰਮ ਆ ਜਾਂਦਾ। ਔਰ ਕਈਆਂ ਦੇ ਮੂੰਹ ਤੋਂ ਸੁਣਿਆ ਕਿ ਫਲਾਣੇ ਬੰਦੇ ਨੇ ਮੈਨੂੰ ਹੌਸਲਾ ਦਿੱਤਾ ਤੇ ਅੱਜ ਮੈਂ ਫਿਰ ਪਲੇਟਫਾਰਮ ਤੇ ਆ ਗਿਆ ਸਾਧ ਸੰਗਤ। ਕਈ ਵਾਰੀ ਅਗਲੇ ਦਾ ਹੌਸਲਾ ਵੀ ਕੰਮ ਆ ਜਾਂਦਾ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਜਿਸ ਸੰਸਾਰ ਦੇ ਪਿੱਛੇ ਲੱਗ ਕੇ ਤੂੰ ਪਰਮਾਤਮਾ ਨੂੰ ਭੁੱਲ ਗਿਆ, ਇਹ ਸਾਰਾ ਸੰਸਾਰ ਸੁੱਖਾਂ ਦਾ ਭਾਈਵਾਲ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇੱਕ ਸ਼ਬਦ ਬੜਾ ਸੁਖਾਲਾ ਜਿਹਾ ਤੁਹਾਡੇ ਸਾਹਮਣੇ ਰੱਖਾਂ। ਮਹਾਰਾਜ ਕਹਿੰਦੇ, ਪ੍ਰੀਤਮ ਜਾਨ ਲਿਓ ਮਨ ਮਾਹੀ। ਹੋ ਮੇਰੇ ਮਿੱਤਰ, ਆਪਣੇ ਮਨ ਵਿੱਚ ਇਹ ਗੱਲ ਵਸਾ ਲੈ। ਦੇਖੋ ਕਿੰਨਾ ਜ਼ੋਰ ਦੇ ਕੇ ਇਹ ਗੱਲ ਸਮਝਾਉਣ ਦਾ ਯਤਨ ਕੀਤਾ। ਕਹਿੰਦੇ, ਮੇਰੇ ਮਿੱਤਰ, ਇਹ ਗੱਲ ਤੂੰ ਆਪਣੇ ਜੀਅ 'ਚ ਵਸਾ ਲੈ। ਪ੍ਰੀਤਮ ਜਾਨ ਲਿਓ ਮਨ ਮਾਹੀ, ਕਿ ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਇਹ ਸੰਸਾਰ ਸਾਰਾ ਆਪਣੇ ਸੁੱਖਾਂ ਨਾਲ ਬੱਝਾ ਪਿਆ ਈ। ਸੱਚਮੁੱਚ ਕੋਈ ਕਿਸੇ ਦਾ ਨਹੀਂ ਹੈ। ਕਿਤੇ ਨਾ ਕਿਤੇ ਕੋਈ ਨਾ ਕੋਈ ਸਵਾਰਥ ਟਿਕਿਆ ਹੁੰਦਾ ਹੈ। ਇਸ ਕਰਕੇ ਇਹ ਸਾਰੀਆਂ ਭਾਈਵਾਲੀਆਂ ਬਣਦੀਆਂ ਨੇ। ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੇ ਆਨ ਬਹੁਤ ਮਿਲ ਬੈਠਤ, ਸੁਖ ਮੇ ਬਹੁ ਸੰਗੀ ਭਏ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਲੋਕ ਦੀ ਵਿਚਾਰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਬਦ ਕਰਦਾ ਜਾ ਰਿਹਾ। ਸੁਖ ਮੇ ਬਹੁ ਸੰਗੀ ਭਏ, ਸੁਖ ਮੇ ਆਨ ਬਹੁਤ ਮਿਲ ਬੈਠਤ, ਰਹਿਤ ਚਉ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇਰੇ। ਕਹਿੰਦੇ ਬਿਪਤਾ ਦਾ ਸਮਾਂ ਆਇਆ, ਕੋਈ ਨਾਲ ਨਾ ਢੁਕਿਆ, ਇਹਨਾਂ ਨੂੰ ਭੱਜਦਿਆਂ ਕੋਈ ਬਹੁਤਾ ਸਮਾਂ ਨਹੀਂ ਲੱਗਾ। ਇੱਥੇ ਬਸ ਨਹੀਂ, ਸਤਿਗੁਰਾਂ ਨੇ ਇੱਕ ਨਜ਼ਦੀਕੀ ਰਿਸ਼ਤੇ ਦੀ ਗੱਲ ਕੀਤੀ। ਇੱਥੇ ਕਈ ਵਾਰੀ ਨਾ ਇੱਕ ਪੱਖ ਲਿਆ ਜਾਂਦਾ ਤੇ ਉਹਦੇ ਅਰਥ ਬਹੁਪੱਖੀ ਕਰ ਲੈਣੇ। ਇੱਥੇ ਬਚਨ ਆ, ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ, ਜਬ ਵੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਸਭ ਤੋਂ ਨਜ਼ਦੀਕੀ ਰਿਸ਼ਤਾ ਕਿਹਦਾ? ਆਪਣੇ ਜੀਵਨ ਸਾਥੀ ਦਾ। ਇੱਥੇ ਘਰ ਦੀ ਨਾਰ ਆਖਿਆ, ਤੇ ਇਹ ਨਹੀਂ ਕਿ ਇੱਥੇ ਪੁਰਸ਼ ਦੇ ਅਰਥ ਨਹੀਂ ਕਰਨੇ, ਪੁਰਸ਼ ਵਾਸਤੇ ਵੀ ਉਹੀ ਹੋ। ਇੱਕ ਸ਼ਬਦ ਦੀ ਬਣਤਰ ਉਹੋ ਜਿਹੀ ਤਿਆਰ ਕਰਨੀ ਹੁੰਦੀ, ਇਸ ਕਰਕੇ ਆਖਿਆ ਘਰ ਕੀ ਨਾਰ ਬਹੁਤ ਹਿਤ ਜਾ ਸਿਉ। ਜਿਹੜੀ ਗੱਲ ਨਾਰ ਵਾਸਤੇ ਵਰਤੀ ਹੈ, ਉਹੀ ਗੱਲ ਪੁਰਸ਼ ਵਾਸਤੇ ਹੈ ਸਾਧ ਸੰਗਤ। ਉਸ ਸਮੇਂ ਆਪਣਾ ਜੀਵਨ ਸਾਥੀ ਵੀ ਨਾਲ ਨਹੀਂ ਖੜਾ ਹੋ ਸਕਦਾ ਜਦੋਂ ਉਹ ਅੰਤ ਵੇਲਾ ਆਂਦਾ ਸਾਧ ਸੰਗਤ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ, ਉਹ ਵੀ ਕਹਿੰਦੇ ਜਲਦੀ ਜਲਦੀ ਕਰੋ ਹੁਣ, ਬਹੁਤਾ ਚਿਰ ਹੁਣ ਘਰ ਰੱਖਣ ਦੀ ਲੋੜ ਨਹੀਂ ਹੈ, ਕਿਉਂਕਿ ਉਦੋਂ ਤੱਕ ਇਹ ਰਿਸ਼ਤਾ ਨਾਤਾ ਜਦੋਂ ਤੱਕ ਅੰਦਰ ਪ੍ਰਾਣ ਹੈ। ਇਸੇ ਕਰਕੇ ਪਿਛਲੇ ਸ਼ਲੋਕ 'ਚ ਪ੍ਰਾਨੀ ਸ਼ਬਦ ਵਰਤਿਆ ਸੀ। ਆਖਿਆ ਇਹ ਬਾਣੀ ਉਹਨਾਂ ਵਾਸਤੇ ਆ ਜਿਨ੍ਹਾਂ ਦੇ ਅੰਦਰ ਪ੍ਰਾਣ ਚੱਲਦੇ ਪਏ ਨੇ। ਅਸੀਂ ਸੱਚਮੁੱਚ ਇੱਕ ਸ਼ਬਦ ਮੈਂ ਕਬੀਰ ਸਾਹਿਬ ਦਾ ਕਹਿਣਾ ਹੁੰਦਾ ਜੀ, ਔਰ ਉਸ ਸ਼ਬਦ ਦੀ ਸ਼ਾਇਦ ਪਹਿਲਾਂ ਵੀ ਇਸ਼ਾਰਾ ਕੀਤਾ ਹੋਏ, ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਫਿਰ ਆਪਾਂ ਇਹ ਅਰਦਾਸ ਵਿੱਚ ਕਈ ਵਾਰੀ ਸ਼ਬਦ ਐਡ ਕਰ ਦਿੰਦੇ ਹਾਂ। ਉਹ ਮੈਂ ਕਹਿੰਦਾ, ਭਲਿਆ, ਹੁਣ ਇਹ ਸ਼ਬਦ ਕੰਮ ਆਉਣ ਵਾਲਾ ਨਹੀਂ, ਹੁਣ ਤੇ ਬੰਦੇ ਦਾ ਨਿਬੇੜਾ ਹੋ ਗਿਆ। ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਹੁਣ ਸਾਹਮਣੇ ਅਰਥ ਹੈ ਤੇ ਜਿੰਦੇ ਮਨੁੱਖ ਨੂੰ ਆਖਿਆ, ਉਹ ਭਲਿਆ, ਜਿੰਦੇ ਜੀ ਇਸ ਸਰੀਰ ਰੂਪੀ ਖੇਤ ਵਿੱਚ ਰਹਿ ਕੇ ਆਪਣੇ ਕਰਮਾਂ ਦਾ ਨਿਬੇੜਾ ਕਰ ਲੈ। ਜੇ ਜਿੰਦੇ ਜੀ ਤੂੰ ਕਰਮਾਂ ਦਾ ਨਿਬੇੜਾ ਨਾ ਕਰ ਸਕਿਆ ਤੇ ਮਰ ਕੇ ਕੀ ਕਰੇਗਾ? ਯਕੀਨ ਜਾਣਿਓ, ਸ਼ਲੋਕਾਂ ਦੇ ਅੰਦਰ ਅੱਗੇ ਅੱਗੇ ਵਿਚਾਰ ਆਣੀ। ਮਹਾਰਾਜ ਕਹਿੰਦੇ ਬਾਣੀ ਪ੍ਰਾਣੀ ਵਾਸਤੇ ਹੈ, ਜਿਹਦੇ ਅੰਦਰ ਪ੍ਰਾਣ ਚੱਲ ਰਹੇ ਨੇ, ਜਿਹੜਾ ਜਿੰਦਾ ਹੈ, ਜਿਸ ਨੇ ਜੀਵਨ ਦੀ ਜਾਚ ਸਿੱਖਣੀ ਹੈ। ਜਿਹੜਾ ਸੱਚਮੁੱਚ ਸੰਸਾਰ ਤੋਂ ਕੂਚ ਹੀ ਕਰ ਗਿਆ, ਉਹਦੇ ਵਾਸਤੇ ਬਾਣੀ ਕੀ ਕੰਮ ਦੀ ਸਾਧ ਸੰਗਤ। ਗੁਰੂ ਪਾਤਸ਼ਾਹ ਕਹਿ ਰਹੇ ਨੇ, ਮਹਾਰਾਜ ਕਹਿੰਦੇ, ਦੇਖ ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਿਤ ਸੰਗ ਲਾਗੀ, ਜਬ ਵੀ ਹੰਸ ਤਜੀ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਫਿਰ ਉਸ ਮੌਕੇ ਕਾਢੋ ਕਾਢੋ ਹੁੰਦੀ ਸਾਧ ਸੰਗਤ। ਤੁਸੀਂ ਦੇਖਿਓ ਕਿਤੇ, ਸਾਡੇ ਤੁਹਾਡੇ ਨਾਲ ਸਾਰਿਆਂ ਨਾਲ ਵਾਪਰੀ ਹੈ। ਕੋਈ ਐਸਾ ਘਰ ਨਹੀਂ। ਮਹਾਤਮਾ ਬੁੱਧ ਦੀ ਆਪਾਂ ਸਾਖੀ ਪੜ੍ਹਦੇ ਹਾਂ, ਕਹਿਣ ਲੱਗੇ ਇੱਕ ਨਗਰ ਵਿੱਚ ਪੁੱਜੇ ਜੀ ਮਹਾਤਮਾ ਬੁੱਧ, ਤੇ ਕਿਸੇ ਦੇ ਘਰ ਕਿਸੇ ਮਾਈ ਦੀ ਰੋਣ ਦੀ ਆਵਾਜ਼ ਆਈ, ਬੜੀ ਉੱਚੀ ਉੱਚੀ ਬਿਰਲਾਪ ਕਰ ਰਹੀ ਸੀ। ਮਹਾਤਮਾ ਬੁੱਧ ਉਸ ਘਰ ਵਿੱਚ ਪੁੱਜਿਆ, ਪੁੱਛਿਆ, ਕੀ ਗੱਲ ਮਾਈ, ਕਿਉਂ ਰੋਂਦੀ ਆ? ਆਲੇ ਦੁਆਲੇ ਲੋਕਾਂ ਨੂੰ ਪੁੱਛਿਆ ਹੋਵੇਗਾ। ਕਹਿਣ ਲੱਗੇ, ਇਹਦਾ ਇਕਲੌਤਾ ਪੁੱਤਰ ਸੀ, ਚੜ੍ਹਾਈ ਕਰ ਗਿਆ। ਕਹਿੰਦੇ, ਇਹ ਕਿਹੜੀ ਵੱਡੀ ਗੱਲ ਹੈ, ਮੈਂ ਜਿੰਦਾ ਕਰ ਦੇਣਾ। ਉਹ ਮਾਈ ਜਿਹੜੀ ਰੋ ਰਹੀ ਸੀ, ਇੱਕਦਮ ਚੁੱਪ ਕਰ ਲਈ। ਅੱਛਾ, ਮੇਰਾ ਪੁੱਤਰ ਜਿੰਦਾ ਹੋ ਸਕਦਾ? ਕਹਿੰਦੇ, ਹਾਂ, ਤੇਰਾ ਪੁੱਤਰ ਜਿੰਦਾ ਹੋ ਸਕਦਾ, ਉਹਦੇ ਵਾਸਤੇ ਇੱਕ ਕੰਮ ਕਰਨਾ ਪਏਗਾ। ਕਹਿੰਦੇ, ਇੱਕ ਨਹੀਂ ਹਜ਼ਾਰ ਕੰਮ ਦੱਸੋ, ਮੈਂ ਸਾਰੇ ਕੰਮ ਕਰਨ ਨੂੰ ਤਿਆਰ ਹਾਂ, ਪਰ ਮੇਰਾ ਪੁੱਤਰ ਜਿੰਦਾ ਹੋਣਾ ਚਾਹੀਦਾ। ਕਹਿੰਦੇ, ਕੰਮ ਇਹ ਕਰਨਾ, ਇੱਕ ਅਨਾਜ ਦੀ ਮੁੱਠ ਚਾਹੀਦੀ ਹੈ ਬਸ। ਕਹਿੰਦੇ, ਇਹ ਕਿਹੜੀ ਵੱਡੀ ਗੱਲ ਹੈ, ਅਨਾਜ ਨਾਲ ਭਰਿਆ ਪਿਆ ਘਰ। ਉਹ ਕੋਠੀਆਂ ਭੜੋਲੀਆਂ ਹੁੰਦੀਆਂ ਸਨ ਪੁਰਾਣੇ ਸਮੇਂ। ਕਹਿਣ ਲੱਗੇ, ਭਰਿਆ ਪਿਆ ਅਨਾਜ ਨਾਲ ਘਰ, ਜਿੰਨਾ ਕਹੋਗੇ ਮੈਂ ਦੇ ਦਿੰਨੀ ਆਂ, ਮੇਰਾ ਪੁੱਤਰ ਜਿੰਦਾ ਕਰੋ। ਕਹਿੰਦੇ, ਨਾ, ਤੇਰੇ ਘਰ ਦਾ ਅਨਾਜ ਨਹੀਂ ਚਾਹੀਦਾ, ਉਸ ਘਰ ਦੀ ਅਨਾਜ ਦੀ ਬੁੱਕ ਚਾਹੀਦੀ ਹੈ ਜਿਸ ਘਰ ਵਿੱਚ ਕੋਈ ਅਰਥੀ ਨਾ ਉੱਠੀ ਹੋਵੇ, ਜਿਸ ਘਰ ਵਿੱਚ ਕੋਈ ਮੌਤ ਨਾ ਹੋਈ ਹੋਵੇ। ਕਿਉਂਕਿ ਰੋਜ਼ ਆਪਾਂ ਪੜ੍ਹਦੇ ਹਾਂ, ਦੇਖੋ, ਸੌਣ ਲੱਗਿਆ ਵੀ ਸਤਿਗੁਰਾਂ ਨੇ ਬਚਨ ਚੇਤੇ ਕਰਾਇਆ ਕਿ ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ, ਸੱਦਣਹਾਰਾ ਸਿਮਰਿਐ, ਨਾਨਕ ਸੇ ਦੇਵਨ। ਉਹ ਮਾਈ, ਇਹ ਤੇ ਘਰ ਘਰ ਸੱਦੇ ਪੈਂਦੇ ਪਏ ਨੇ। ਇਹ ਤਾਂ ਘਰ ਘਰ ਮੌਤ ਜਿਹੜੀ ਆ, ਇਹ ਦਸਤਕ ਦੇ ਰਹੀ ਹੈ। ਸਾਧ ਸੰਗਤ, ਗੌਰ ਕਰਿਓ, ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਉਸ ਮੌਕੇ ਹਰ ਇੱਕ ਬੰਦਾ ਜਿਹੜਾ ਉਹ ਬੇਵਸ ਹੋ ਜਾਂਦਾ। ਉਸ ਮੌਕੇ ਕਿਸੇ ਦਾ ਕੋਈ ਚਾਰਾ ਨਹੀਂ। ਤੇ ਮੈਂ ਗੱਲ ਕਰਨ ਲੱਗਾ ਸਾਂ, ਜਦੋਂ ਕੋਈ ਕਿਸੇ ਦੇ ਘਰ ਕੋਈ ਚਲਾਣਾ ਕਰ ਜਾਂਦਾ ਨਾ, ਸਾਨੂੰ ਖਬਰ ਮਿਲਦੀ ਹੈ ਨਾ, ਅਗਰ ਅਸੀਂ ਫਿਜ਼ੀਕਲੀ ਤੌਰ ਤੇ ਆਪਾਂ ਨਹੀਂ ਉਸ ਘਰ ਵਿੱਚ ਪੁੱਜਦੇ ਤੇ ਆਪਾਂ ਫੋਨ ਕਰਕੇ ਅਫਸੋਸ ਪ੍ਰਗਟ ਕਰਦੇ ਹਾਂ। ਤੁਸੀਂ ਦੇਖਿਓ ਕਿਤੇ ਫੋਨ ਕਰਨੇ ਆ ਕਿ ਚਲੋ ਬੜਾ ਅਫਸੋਸ ਹੈ, ਜੇ ਉਹ ਸਾਰੀਆਂ ਗੱਲਾਂ ਕਰਕੇ ਨਾ, ਕੋਈ 2 ਮਿੰਟ ਗੱਲਾਂ ਬਾਤਾਂ ਕਰਕੇ ਫਿਰ ਕੀ ਪੁੱਛਣੇ ਆ ਕਿ ਫਿਊਨਰਲ ਕਦੋਂ ਹੈ ਨਾ, ਸਾਰੀ ਕਹਾਣੀ ਉੱਥੇ ਹੀ ਖਤਮ ਹੋ ਜਾਂਦੀ ਹੈ। ਸਿੱਧਾ ਸਾਡਾ ਧਿਆਨ ਉੱਥੇ ਹੁੰਦਾ ਕਿ ਹੁਣ ਸੰਸਕਾਰ ਕਦੋਂ ਹੈ।
ਇਹਦਾ ਮਤਲਬ ਸਾਰੀਆਂ ਗੱਲਾਂ ਜਿੰਦਿਆਂ ਨਾਲ ਨੇ ਸਾਧ ਸੰਗਤ ਜੀ। ਕੋਈ ਵੀ ਬਹੁਤਾ ਚਿਰ ਆਪਣੇ ਘਰ ਰੱਖਣ ਨੂੰ ਤਿਆਰ ਨਹੀਂ। ਕਿਸੇ ਇੱਕ ਦੀ ਕਹਾਣੀ ਨਹੀਂ, ਇਹ ਸਾਰਿਆਂ ਦੀ ਕਹਾਣੀ। ਮਹਾਰਾਜ ਕਹਿੰਦੇ, ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਿਤ ਸੰਗ ਲਾਗੀ, ਜਾ ਭੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਕੀ ਕਰੀਏ? ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾ ਸਿਉ ਨੇਹੁ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋਊ ਕਾਮ ਨ ਆਇਓ। ਸੁਖ ਮੇ ਬਹੁ ਸੰਗੀ ਭਏ, ਦੁਖ ਮੇ ਸੰਗ ਨ ਕੋਏ। ਦੁੱਖ ਦਾ ਸਮਾਂ ਆ ਗਿਆ, ਬਿਪਤਾ ਦਾ ਸਮਾਂ ਆ ਗਿਆ, ਤੇ ਕਿਸੇ ਨੇ ਤੇਰੇ ਨਾਲ ਨਹੀਂ ਖੜ੍ਹਾ ਹੋਣਾ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸਾਰੀ ਦੀ ਸਾਰੀ ਬਾਣੀ ਬੈਰਾਗਮਈ ਬਾਣੀ ਸਾਧ ਸੰਗਤ। ਇਹ ਇਹੋ ਜਿਹਾ ਬੈਰਾਗ ਹੈ, ਸਾਨੂੰ ਘਰ ਛੱਡਣ ਵਾਸਤੇ ਨਹੀਂ ਕਹਿ ਰਿਹਾ। ਆਖਿਆ ਘਰ ਵਿੱਚ ਰਹਿ ਕੇ ਤੂੰ ਬੈਰਾਗੀ ਬਣ ਸਕਦਾ, ਘਰ ਵਿੱਚ ਰਹਿ ਕੇ ਤੂੰ ਉਪਰਾਮਤਾ ਵਿੱਚ ਜਾ ਸਕਦਾ, ਤੂੰ ਨਿਰਲੇਪ ਰਹਿ ਸਕਦਾ। ਇੱਕ ਹੋਰ ਬਚਨ ਆਂਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਇਹ ਸਾਰੇ ਆਪਣੇ ਸੁੱਖਾਂ ਦੇ ਭਾਈਵਾਲ ਨੇ, ਮਤਾਂ ਕਿਤੇ ਇਹਨਾਂ ਦੇ ਮੋਹ ਵਿੱਚ ਬੈਠ ਕੇ ਤੂੰ ਪਰਮਾਤਮਾ ਨੂੰ ਭੁੱਲ ਜਾਏਂ। ਬੰਦਾ ਸਾਰੀ ਉਮਰ ਤੁਸੀਂ ਦੇਖਿਓ ਜਿਨ੍ਹਾਂ ਵਾਸਤੇ ਲਾ ਦਿੰਦਾ। ਮੈਂ ਇੱਕ ਕਬੀਰ ਸਾਹਿਬ ਦਾ ਸ਼ਬਦ ਲੈ ਕੇ ਫਿਰ ਸ਼ਲੋਕ ਦੀ ਫਿਰ ਵਿਚਾਰ ਵੱਲ ਆਵਾਂ। ਇਹ ਇੱਕੇ ਪੰਕਤੀ ਦੀ ਵਿਚਾਰ ਕਰ ਰਿਹਾ, ਸੁਖ ਮੇ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਈ। ਜਿਨ੍ਹਾਂ ਦੀ ਖਾਤਰ ਬੰਦਾ ਸਾਰੀ ਉਮਰ ਲਗਾ ਦਿੰਦਾ ਹੈ ਜੀ। ਫਿਰ ਬੇਨਤੀ ਕਰਨ ਲੱਗਾ, ਕਿਸੇ ਇੱਕ ਮਨੁੱਖ ਦੀ ਕਹਾਣੀ ਨਹੀਂ। ਭਗਤ ਕਬੀਰ ਸਾਹਿਬ ਦਾ ਪਾਵਨ ਬਚਨ ਹੈ ਜੀ। ਕਹਿੰਦੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੇ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਇਹ ਕਿਸੇ ਤੋਂ ਹਿਸਾਬ ਕਿਤਾਬ ਨਹੀਂ ਪੁੱਛਣਾ। ਜਿਨ੍ਹਾਂ ਲਈ ਤੂੰ ਕਰਨਾ ਪਿਆ ਨਾ, ਉਹਨਾਂ ਨੇ ਬਸ ਇੱਕੋ ਗੱਲ ਜ਼ਬਾਨ ਤੋਂ ਕਹਿਣੀ ਹੈ ਕਿ ਤੁਹਾਡਾ ਫਰਜ਼ ਬਣਦਾ ਬਸ। ਬਾਕੀ ਅੱਗੇ ਜਿਹੜਾ ਜਵਾਬ ਹੈ ਉਹ ਤੂੰ ਦੇਣਾ। ਛਿਨ ਛਿਨ ਤਨ ਸੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਕਹਿਣ ਲੱਗੇ, ਛਿਨ ਛਿਨ ਕਰਕੇ ਤੇਰਾ ਤਨ ਕਮਜ਼ੋਰ ਹੁੰਦਾ ਜਾ ਰਿਹਾ, ਇੱਕ ਸਮਾਂ ਆਣਾ, ਤੇਰੇ ਲਾਗੇ ਕਿਸੇ ਨਹੀਂ ਢੁਕਣਾ। ਕਹਿਤ ਕਬੀਰ ਸੁਨੋ ਮਨ ਮੇਰੇ, ਕੋ ਮੇਰਾ ਇਹ ਹਵਾਲ ਹੋਏਗੇ ਤੇਰੇ। ਸੱਚਮੁੱਚ ਇਹ ਹਾਲ ਸਾਰਿਆਂ ਦਾ ਹੋਣਾ, ਜਿਹੜੀ ਕਹਾਣੀ ਭਗਤ ਕਬੀਰ ਸਾਹਿਬ ਜੀ ਅੱਜ ਸਮਝਾ ਰਹੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਸੁਖ ਮੇ ਬਹੁ ਸੰਗੀ ਭਏ, ਦੁੱਖ ਮੇ ਸੰਗ ਨਾ ਕੋਇ। ਕਹਿਣ ਲੱਗੇ, ਸਾਰੇ ਜਿਹੜੇ ਸੁੱਖਾਂ ਦੇ ਭਾਈਵਾਲ ਨੇ, ਇਹਨਾਂ ਵਿੱਚੋਂ ਦੁੱਖ ਵਿੱਚ ਕੋਈ ਵੀ ਨਾਲ ਖੜ੍ਹਾ ਹੋਣ ਵਾਲਾ ਨਹੀਂ। ਤੇ ਮਹਾਰਾਜ ਕਹਿੰਦੇ, ਤੈਨੂੰ ਮੈਂ ਇੱਕ ਗੱਲ ਸਮਝਾਉਣਾ ਚਾਹਨਾ। ਹੁਣ ਅਗਲੀ ਪੰਕਤੀ 'ਚ ਦੂਸਰਾ ਪੱਖ ਰੱਖਿਆ ਜੀ। ਦੋ ਪੱਖ ਨੇ ਇਸ ਸ਼ਲੋਕ ਦੇ ਅੰਦਰ। ਮਹਾਰਾਜ ਕਹਿੰਦੇ, ਇੱਕ ਹਸਤੀ ਹੈ ਜਿਹੜੀ ਤੇਰੇ ਦੁੱਖ ਦੇ ਵਿੱਚ ਵੀ ਨਾਲ ਖੜ੍ਹੀ ਹੋ ਸਕਦੀ। ਉਹ ਕਿਹੜੀ ਆ? ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਇ। ਕਹਿਣ ਲੱਗੇ, ਉਹਦਾ ਸਿਮਰਨ ਕਰਿਆ ਕਰ, ਉਹਦੀ ਬੰਦਗੀ ਕਰਿਆ ਕਰ, ਉਹ ਤੇਰੇ ਨਾਲ ਖੜ੍ਹਾ ਹੋ ਸਕਦਾ। ਉਹਦੇ ਤੋਂ ਬਿਨਾਂ ਹੋਰ ਕੋਈ ਵੀ ਤੇਰੇ ਨਾਲ ਖੜ੍ਹਾ ਨਹੀਂ ਹੋ ਸਕਦਾ। ਇਸ ਕਰਕੇ ਸਤਿਗੁਰਾਂ ਨੇ ਵਾਰ-ਵਾਰ ਸਾਨੂੰ ਭਜਨ ਕਰਨ ਵਾਸਤੇ ਆਖਿਆ, ਸਾਨੂੰ ਬੰਦਗੀ ਕਰਨ ਵਾਸਤੇ ਆਖਿਆ। ਇੱਕ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਪਾਵਨ ਬਚਨ ਆਂਦਾ ਸਾਧ ਸੰਗਤ, ਸ਼ਾਇਦ ਇਸ ਪੰਕਤੀ ਨੂੰ ਉਹ ਖੋਲ੍ਹ ਪਾਏ। ਮਹਾਰਾਜ ਕਹਿੰਦੇ, ਜਾ ਕੋ ਮੁਸ਼ਕਲ ਅਤ ਬਨੈ, ਢੋਈ ਕੋਇ ਨਾ ਦੇ ਲਾਗੂ ਹੋਏ ਦੁਸ਼ਮਣਾ, ਸਾਕ ਵੀ ਭੱਜ ਖਲੇ, ਸਭੋ ਭੱਜਾ ਆਸਰਾ, ਚੂਕੈ ਸਭ ਅਸਰਾਉ, ਚਿਤ ਆਵੈ ਉਸ ਪਾਰ ਬ੍ਰਹਮ ਤਾਂ ਲੱਗੈ ਨ ਤਤੀ ਵਾ। ਜਦੋਂ ਸਾਰੇ ਆਸਰੇ ਭੱਜ ਜਾਣ, ਕੋਈ ਵੀ ਨਾਲ ਖੜਾ ਹੋਣ ਵਾਸਤੇ ਤਿਆਰ ਨਾ ਹੋਵੇ, ਕਹਿੰਦੇ ਉਸ ਮੌਕੇ ਕਿਤੇ ਉਹ ਪਰਮਾਤਮਾ ਚੇਤੇ ਆ ਜਾਏ ਤੇ ਤੈਨੂੰ ਤੱਤੀ ਵਾ ਨਾ ਲੱਗਣ ਦੇ। ਮਹਾਰਾਜ ਕਹਿਣ ਤੋਂ ਭਾਵ ਕਿ ਗੁਰੂ ਪਾਤਸ਼ਾਹ ਨੇ ਸਾਨੂੰ ਹਰ ਇੱਕ ਹੀਲਾ ਵਸੀਲਾ ਵਰਤ ਕੇ ਉਸ ਪ੍ਰਭੂ ਪਰਮਾਤਮਾ ਨਾਲ ਜੋੜਨ ਦਾ ਯਤਨ ਕੀਤਾ। ਇਹ 32 ਨੰਬਰ ਸ਼ਲੋਕ ਦੀ ਵਿਚਾਰ ਸੀ ਤੇ ਮੇਰਾ ਚਿੱਤ ਕਰ ਰਿਹਾ, ਆਓ ਸਾਰੇ ਇਸ ਸ਼ਲੋਕ ਨੂੰ ਰਲ ਕੇ ਪੜ੍ਹ ਲਈਏ। ਤੁਹਾਡੇ ਸਾਹਮਣੇ ਸਕਰੀਨ ਤੇ ਆ ਰਿਹਾ, ਕੋਈ ਰਸਨਾ ਵਾਂਝੀ ਨਾ ਰਹੇ ਜੀ। ਮਹਾਰਾਜ ਕਹਿੰਦੇ, ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨ
ਕੋਇ।
ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ। ਫਿਰ ਅੱਖਰੀ ਅਰਥ ਕਰਦਾ। ਮਹਾਰਾਜ ਕਹਿੰਦੇ, ਜਿਸ ਸੰਸਾਰ ਦੇ ਪਿੱਛੇ ਲੱਗ ਕੇ ਤੂੰ ਉਸ ਪ੍ਰਭੂ ਪਰਮਾਤਮਾ ਨੂੰ ਭੁੱਲ ਗਿਆ, ਇਹ ਸੰਸਾਰ ਕੇਵਲ ਤਾਂ ਕੇਵਲ ਸੁੱਖਾਂ ਦਾ ਭਾਈਵਾਲ ਈ, ਇਹਨਾਂ ਵਿੱਚੋਂ ਦੁੱਖ ਵਿੱਚ ਕੋਈ ਵੀ ਤੇਰੇ ਨਾਲ ਖੜਾ ਹੋਣ ਵਾਲਾ ਨਹੀਂ। ਇਸ ਕਰਕੇ ਹੇ ਮੇਰੇ ਮਨ, ਉਸ ਪ੍ਰਭੂ ਪਰਮਾਤਮਾ ਦਾ ਭਜਨ ਕਰਿਆ ਕਰ, ਜਿਹੜਾ ਤੇਰੇ ਨਾਲ ਅੰਤ ਨੂੰ ਸਹਾਈ ਹੋ ਸਕੇ।